ਉਹ ਦੇਖ, ਆਹ ਦੇਖੋ, ਮੈਂ ਪ੍ਰੂਫ ਦਊਂਗਾ, ਇੱਕ ਮਿੰਟ ਖੜ ਜਾ।
ਅਸੀਂ ਤੈਨੂੰ
ਦੇਖ, ਮੈਂ ਤਾਂ ਤੇਰੇ ਘਰੇ ਆਇਆ ਨਹੀਂ। ਤੁਸੀਂ ਮਤਲਬ ਇਹਦੇ ਸੰਗਲ ਕਾਹਤੋਂ ਲਾਉਂਦੇ ਹੋ?
ਕਿੱਥੇ ਲਾ ਵੇਖੋ ਸੰਗਲ ਕਿੱਥੇ ਲੱਗਾ?
ਹਜੇ ਵੀ ਤੁਸੀਂ ਚਲਾਕੀਆਂ ਕਰਦੇ ਹੋ ਜੀ। ਤੁਸੀਂ ਇਹਦੇ ਲਾ ਦੋਗੇ ਸੰਗਲ?
ਮੈਂ ਨਾ ਸੰਗਲ ਕਿੱਥੇ ਲੱਗਦਾ, ਐਵੇਂ ਉਹ ਕਰੀ ਜਾਂਦਾ।
ਉਹ ਯਾਰ ਫੇਰ ਨਹੀਂ ਮੰਨ ਰਿਹਾ ਬੰਦਾ ਯਾਰ, ਕਮਾਲ ਕਰਤੀ ਤੁਸੀਂ ਤਾਂ ਜੀ।
ਥਾਣੇ ਰਪਟ ਲਿਖਾ ਦਈਏ ਅਸੀਂ।
ਸੰਗਲ ਤੁਹਾਡੀ ਜ਼ਰੂਰਤ ਕਿਵੇਂ ਪੈਂਦੀ ਹੈ ਸੰਗਲ ਲਾਉਣ ਦੀ ਯਾਰ?
ਇਹ ਚੱਕਰ ਇਹ ਰਾਤ ਡੰਗਰ ਵੱਢ ਦਿੰਦਾ, ਕੀ ਕਰੀਏ ਅਸੀਂ ਤੇ ਘੱਲਦੇ ਨਾ, ਜਾਂਦਾ ਨਹੀਂ ਆ।
ਮੈਂ ਕਹਿੰਦਾ ਬੜੇ ਇਹਨੇ ਦਾ ਜਗਤਪੁਰੇ ਪਿੰਡ ਦੇ, ਮੈਂ ਕਹਿੰਦਾ ਬੜੇ ਬੰਦੇ ਮਾਰਤੇ ਹੋਣੇ ਨੇ ਤਾਂ।
ਇਹਨੂੰ ਘੰਟੇ
ਇੱਕ ਮਿੰਟ, ਹਜੇ ਵੀ ਝੂਠ ਬੋਲਦੇ ਹੋ ਬਾਈ ਹਰਪ੍ਰੀਤ। ਜੇ ਤਾਂ ਤੂੰ ਐ ਕਰਦਾ, ਜੇ ਤਾਂ ਤੂੰ ਐ ਕਰਦਾ, ਕਰ ਲੈ ਫਿਰ ਕੋਈ ਨਾ। ਦਿਖਾਈ ਸੰਗਤ ਨੂੰ, ਇਹਦੇ ਮੋਰੀ ਦੇ ਵਿੱਚ ਦੀ ਸੰਗਲ ਕੱਢ ਕੇ ਨਾ ਇੱਕ ਲੱਤ ਇਹਦੇ ਵਿੱਚ ਦੀ ਬੰਨ ਦਿੱਤੀ ਜਾਂਦੀ ਹੈ ਬੰਦੇ ਦੀ, ਦੂਜੀ ਜਿਹੜੀ ਲੱਤ ਆ ਉਹਨੂੰ ਇੱਥੋਂ ਸੰਗਲ ਪਾ ਕੇ ਇਹਨੂੰ ਪਾਇਆ ਜਾਂਦਾ। ਹਜੇ ਵੀ ਬੰਦੇ ਮਤਲਬ ਮੰਨ ਨਹੀਂ ਰਹੇ ਹੈਗੇ ਗਲਤੀ, ਹਜੇ ਵੀ ਮਤਲਬ ਕਹਿੰਦੇ ਵੀ ਅਸੀਂ ਮਤਲਬ ਚਲਾਕ ਆ, ਸਾਡੀ ਤਾਂ ਮੱਝ ਵੜ ਦੂਗਾ ਇਹ। ਇਹਦੇ ਕੋਲੇ ਪਤਾ ਨਹੀਂ AK-47 ਜਾਂ ਗੰਡਾਸਾ ਇਹਦੇ ਕੋਲੇ। ਪਰੇ ਰਹੋ ਸਾਰੇ ਜਾਣੇ ਭਾਈ ਸਾਰੇ।
ਆਪ ਅਸੀਂ ਕਹਿੰਦੇ ਚੱਲ ਜਾ ਐਵੇਂ।
ਉਹ ਦੇਖੋ ਬੇਬੇ ਜੀ, ਤੁਸੀਂ ਉੱਧਰ ਜਾਓ, ਆਪਣਾ ਕੰਮ ਕਰ ਲਓ।
ਅਸੀਂ ਤਾਂ ਨਹੀਂ ਚਲੇ ਜਾ ਤੇ ਨਹੀਂ ਕੰਮ ਨਹੀਂ ਕੰਮ
ਬਾਈ ਜੀ ਇੱਕ ਮਿੰਟ, ਤੁਸੀਂ 10 ਜਾਣੇ ਖੜੇ ਹੋ। ਲੈ ਉਹ ਮੈਂ ਹੈਰਾਨ ਆ ਤੁਹਾਡੇ ਤੇ, ਤੁਹਾਨੂੰ ਸ਼ਰਮ ਕਿਉਂ ਨਹੀਂ ਆ ਰਹੀ ਯਾਰ?
ਹਾਂਜੀ, ਕਾਹਦੀ?
ਤੁਹਾਨੂੰ ਸ਼ਰਮ ਕਿਉਂ ਨਹੀਂ ਆ ਰਹੀ? ਬੰਦਾ ਤੁਸੀਂ ਬੰਨ ਕੇ ਰੱਖਦੇ ਹੋ ਕੁੱਤਿਆਂ ਵਾਂਗੂ, ਤੁਸੀਂ ਕਹਿੰਦੇ ਗਲਤ ਕੀ ਗੱਲ ਹੈ ਚ?
ਮੈਂ ਨਾ ਡੰਗਰ ਵੱਢਦਾ ਜੇ ਤਾਂ ਕਰਕੇ ਮਜਬੂਰੀ ਆ, 2-3 ਘੰਟੇ ਬਾਅਦ।
ਕੀ ਮਜਬੂਰੀ ਹੈ? ਕਿਉਂ ਰੱਖਿਆ ਤੁਸੀਂ ਬੰਦੇ? ਆਪਦੇ ਆਪ ਕੰਮ ਕਰੋ, ਤੁਸੀਂ ਕੰਮ ਕਰੋ ਆਪਦਾ, ਕਿਉਂ ਨਹੀਂ ਕਰਦੇ ਕੰਮ?
ਇਹਨੂੰ ਆਨੇ ਜਾ, ਨਹੀਂ ਜਾਂਦਾ। ਇਹਨੂੰ ਕਹਿੰਦੇ ਜਾ, ਮੈਂ ਆਪ ਕੰਮ ਕਰ।
ਕਰਾਉਣਾ ਪਰਚਾ। ਮੇਰੇ ਘਰ ਕਿਉਂ ਚਲੇ ਗਏ? ਮੇਰੇ ਘਰ ਕਿਉਂ ਚਲੇ ਗਿਆ ਇਹ?
ਆ ਵੀ ਗੱਲ ਹੈਗੀ।
ਸਿਧਾਈ ਚ ਮੰਨਦਾ ਨਹੀਂ ਤੇ
ਕਰਦਾ ਵੀ ਇਹ ਬਦੋ ਬਦੀ ਕੰਮ ਕਰਨ ਡਿਆ ਪਿਆ, ਮੁੜ ਕੇ ਕਹਿੰਦਾ ਮੈਂ ਨਹੀਂ ਜਾਣਾ।
ਇਹ ਮੇਰੇ ਘਰ ਕਿਉਂ ਨਹੀਂ ਜਾਂਦੇ? ਵੀ ਸਾਨੂੰ ਅਸੀਂ ਤੇਰੇ ਕੰਮ ਕਰਨਾ, ਰੋਟੀ ਖਾਣੀ, ਆ ਕਰਨਾ। ਯਾਰ ਤੈਨੂੰ ਕਹੇ ਮਾੜਾ ਫੜ ਗਲਤੀ ਹੋਈ ਆ ਤੇ ਮਾਰੇ ਗਲਤੀ ਹੋਈ ਆ।
ਗਲਤੀ ਮੈਂ ਤੇ ਨਾ ਹੋ ਗਈ, ਗਲਤੀ ਤਾਂ ਗਲਤੀ ਹੋ ਗਈ।
ਸਤਿ ਸ੍ਰੀ ਅਕਾਲ ਬਾਪੂ ਜੀ। ਉਹ ਵੀਰੇ ਕੀ ਹਾਲ ਨੇ? ਦੇਖੋ ਭਾਈ ਕਿੱਥੇ ਗੋਹਾ ਚੜਾਊਗਾ ਬੰਦਾ। ਬਾਈ ਕੀ ਹਾਲ ਨੇ? क्या हाल क्या है भाई? है मेरी क्या हाल क्या है? क्या क्या नाम क्या है आपका भाई? है भाई नाम क्या है आपका? डरो मत, हम आपके भाई है। डरो मत, डरो मत, डरो मत। क्या नाम क्या है आपका? मेरी बात सुने, ਇੱਕ ਜਣਾ ਬਾਂਹ ਫੜ ਲਓ ਯਾਰ, ਬਾਂਹ ਫੜ ਲਓ ਜੀ।
ਛੱਡ ਦੇ ਪ੍ਰਗਟ।
ਬੜੇ ਸਰਪੰਚ ਸਾਹਿਬ। ਬੇਬੇ ਜੀ, ਅਸੀਂ ਪਟਿਆਲੇ ਤੋਂ ਆਏ ਹਾਂ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ ਚੋਂ। ਸਰਪੰਚ ਸਾਹਿਬ ਨੂੰ ਕਰੀਏ ਫੋਨ ਜੀ, ਝਮਾਲ ਥਾਣੇ ਕਿ ਕਿੱਥੇ ਕਰੀਏ, ਤੁਸੀਂ ਦੱਸ ਦਿਓ। ਦੇਖੋ ਤੁਸੀਂ ਬਾਪੂ ਜੀ ਬੰਦੇ ਦੇ ਲਾ ਦਿੰਦੇ ਹੋ ਸੰਗਲ।
ਨਾ ਦੇ।
ਅਸੀਂ ਦੱਸਾਂਗੇ ਤੁਹਾਨੂੰ, ਇੱਕ ਇੱਕ ਚੀਜ਼ ਦਿਖਾਵਾਂਗੇ ਜੀ। ਇਹਦੀ ਵਿਚਾਰੇ ਦੀ ਇੱਕ ਲੱਤ ਬੰਨ੍ਹ ਦਿੰਦੇ ਨੇ ਉਹਦੇ ਨਾਲ। ਆਪਣਾ ਕੋਈ ਆਪਣੇ ਬੱਚਾ ਬੇਟਾ ਹੈਗਾ ਜੀ ਕੋਈ ਤੁਹਾਡਾ? ਬੁਲਾਇਓ ਵੀਰ, ਤੁਹਾਡਾ ਬੇਟਾ ਹੀ ਹੈ ਜੀ, ਦੇਖਿਓ।
ਤੁਹਾਡਾ ਬੇਟਾ ਜੀ ਬਾਪੂ ਜੀ? ਵੀਰੇ ਇੱਕ ਮਿੰਟ ਆਇਓ, ਗੱਲ ਸੁਣਿਓ। ਓ ਵਾਹਿਗੁਰੂ। ਵੀਰੇ ਯਾਰ ਇਹਦੇ ਸੰਗਲ ਕਾਹਤੋਂ ਲਾ ਕੇ ਰੱਖਦੇ ਤੁਸੀਂ ਬੰਦੇ ਦੇ? ਅਸੀਂ ਤੁਹਾਨੂੰ ਪ੍ਰੂਫ ਦਵਾਂਗੇ ਜੀ। ਅਸੀਂ ਪਟਿਆਲੇ ਤੋਂ ਆਏ ਹਾਂ ਬਾਈ ਜੀ, ਲਚਕਾਣੀ ਪਿੰਡ ਆ ਸਾਡਾ, ਆਪਣਾ ਫਰਜ਼ ਸੇਵਾ ਸੁਸਾਇਟੀ ਚਲਾਉਂਦੇ ਆ ਜੀ ਅਸੀਂ। ਇਸ ਬੰਦੇ ਦੀ ਇੱਕ ਲੱਤ ਤੁਸੀਂ ਬੰਨ੍ਹਦੇ ਹੋ ਉਹਦੇ ਨਾਲ, ਥੰਮਲੇ ਨਾਲ, ਇੱਕ ਬੰਨ੍ਹਦੇ ਹੋ ਮੱਝਾਂ ਦੇ ਨਾਲ। ਤੁਹਾਨੂੰ ਦਵਾਂਗੇ, ਪ੍ਰੂਫ ਦਵਾਂਗੇ ਜੀ ਅਸੀਂ। ਤੁਹਾਨੂੰ ਪਤਾ ਵੀਰੇ ਇਹਨੂੰ ਕੱਦੇ ਕਿਹਦੇ ਮਾਂ ਬਾਪ ਲੱਭਦੇ ਫਿਰਦੇ ਨੇ? ਹੈ ਕੋਈ ਅੰਦਾਜ਼ਾ ਵੀਰੇ?
ਨਹੀਂ, ਸਾਡੇ ਕੋਲ ਨਾ ਇਹ ਆਇਆ ਵਾ 3 ਕੁ ਮਹੀਨੇ ਹੋ ਗਏ ਨੇ।
3 ਮਹੀਨੇ ਤਾਂ ਹੋ ਗਏ। ਜਿਹੜਾ ਪਹਿਲਾਂ ਬਜ਼ੁਰਗ ਛੱਡਿਆ ਉਹ ਕਾਹਤੋਂ ਛੱਡ ਕੇ ਆਏ ਤੁਸੀਂ? ਉਹ ਕੰਮ ਨਹੀਂ ਦਿੰਦਾ ਸੀ ਨਾ, ਤਾਂ ਕਰਕੇ ਚੇਂਜ ਕਰ ਲਿਆ ਤੁਹਾਨੇ।
ਨਹੀਂ, ਉਹ ਵੀ ਆਇਆ 2-3 ਮਹੀਨੇ ਉਹ ਵੀ ਲਾ ਗਿਆ ਸੀ।
ਨਹੀਂ ਸਰ, ਇਹਨਾਂ ਨੇ ਨਾ ਪਹਿਲਾਂ ਬਜ਼ੁਰਗ ਬੁਲਾਇਆ ਇੱਕ, ਉਹ ਤੋਂ ਮਤਲਬ ਕੰਮ ਲੈਤਾ, ਜਦੋਂ ਉਹਦਾ ਮਤਲਬ ਹੱਡ ਪੈਰ ਖੜ ਗਏ, ਉਹਨੂੰ ਮਤਲਬ ਛੱਡਤਾ, ਮੁੜ ਕੇ ਆ ਫੜ ਲਿਆਂਦਾ ਵਿਚਾਰਾ।
ਨਹੀਂ, ਫੜ ਕੇ ਨਹੀਂ ਲਿਆਂਦਾ, ਇਹ ਆਪ ਹੀ ਇੱਥੇ ਆਇਆ।
ਆਪ ਆ ਗਿਆ। ਤੁਸੀਂ ਸੰਗਲ ਕਾਹਤੋਂ ਲਾਉਂਦੇ ਫਿਰ ਬਾਈ?
ਨਹੀਂ, ਸੰਗਲ ਨਹੀਂ।
ਫਿਰ ਅਸੀਂ ਪ੍ਰੂਫ ਦੇਵਾਂਗੇ। ਫਿਰ ਅਸੀਂ ਸਰਪੰਚ ਮੂਹਰੇ ਚਾਹੇ ਥਾਣੇ ਝੁਮਾਲ ਮੂਹਰੇ ਪ੍ਰੋਪਰ ਪ੍ਰੂਫ ਦੇਵਾਂਗੇ ਵੀ ਇੱਕ ਤੁਹਾਡੇ ਜਿਹੜਾ ਕੀ ਹੁੰਦਾ ਆਪਣਾ ਆਹ ਪਿੱਲਰ ਜਾਂ ਉਹਦੇ ਵਿੱਚ ਦੀ ਗਲੀ ਕੱਢ ਕੇ ਸੰਗਲ ਲਾਉਂਦੇ ਨਹੀਂ, ਵਿੱਚ ਦੀ ਸੰਗਲ ਪਾ ਕੇ, ਤੇ ਇੱਕ ਲੱਤ ਇਹਦੀ ਬੰਨ੍ਹਦੇ ਨੇ ਤੁਸੀਂ ਨਾਲ ਉਹਦੇ ਖੋਲੀ ਦੇ ਨਾਲ, ਇੱਕ ਲੱਤ ਬੰਨ੍ਹਦੇ ਨੇ ਉਹਦੀ ਇਹਦੇ ਨਾਲ ਕੀ ਆ ਕੀ ਕਹਿੰਦੇ ਉਹਨੂੰ, ਪਿੱਲਰ ਨਾਲ ਬੰਨ੍ਹਦੇ ਨਹੀਂ। ਦੱਸ ਪਹਿਲਾਂ, ਝੂਠ ਹੈ? ਰੋਟੀ ਪਾਣੀ ਤੋਂ ਭੁੱਖਾ ਰੱਖ ਰੱਖ ਕਿੱਥੇ ਯਾਰ, ਮੈਂ ਕਹਿੰਦਾ ਕਿੱਥੇ ਭਰਾਂਗੇ ਆਪਾਂ ਬਾਈ ਯਾਰ। ਅਸੀਂ ਤਾਂ ਆਪ ਹਿੱਲ ਜਾਂਦੇ ਆ ਦੇਖ ਕੇ ਵੀਰੇ ਯਾਰ। ਅਸੀਂ ਨਾ ਕਿਸੇ ਦੀ ਆਹ ਸਾਨੂੰ ਸੂਚਨਾ ਮਿਲਦੀ ਹੈ ਨਾ, ਅਸੀਂ ਹਿੱਲ ਜਾਂਦੇ ਆ ਵੀ ਯਾਰ ਪੰਜਾਬ 'ਚ ਹੋ ਰਿਹਾ ਕਿ ਕਿਤੇ ਗਾਹਾਂ ਹੋ ਰਿਹਾ ਕਿਤੇ। ਮਤਲਬ ਜਦੋਂ ਸਾਨੂੰ ਇਹ ਸੂਚਨਾ ਮਿਲਦੀ ਹੈ ਨਾ, ਸਾਡੇ ਕੋਲ ਹੋਰ ਵੀ ਬਹੁਤ ਇਤਲਾਹ, ਬਹੁਤ ਇਤਲਾਹ, ਅਸੀਂ ਪਰਚੇ ਵੀ ਕਰਾਵਾਂਗੇ ਲੋਕਾਂ ਦੇ, ਕਰਾ ਵੀ ਰਹੇ ਹਾਂ, ਪਰ ਅਸੀਂ ਨਾ ਇੱਕ ਵਾਰੀ ਹਿੱਲ ਜਾਂਦੇ ਆ ਦੇਖ ਕੇ ਵੀ ਯਾਰ ਪੰਜਾਬ 'ਚ ਹੋ ਰਿਹਾ ਜਾਂ ਕਿਸੇ ਹੋਰ ਦੇਸ਼ 'ਚ ਹੋ ਰਿਹਾ ਜਿੱਥੇ ਮਤਲਬ ਮਨੁੱਖਾਂ ਨੂੰ ਪਿਆਰ ਨਹੀਂ ਕੀਤਾ ਜਾਂਦਾ। ਅਸੀਂ ਹਿੱਲ ਜਾਂਦੇ ਬਾਈ ਯਾਰ। ਜਦ ਇਹ ਬਾਪੂ ਰਾਤ ਨੂੰ 11 ਵਜੇ ਸੰਗਲ ਲਾਉਂਦਾ ਨਾ, ਅਸੀਂ ਮਤਲਬ ਦੇਖ ਕੇ ਹਿੱਲ ਜਾਂਦੇ ਆ। ਦੱਸਿਆ ਕੁਛ ਨੇ ਜੀ ਬਾਈ? ਕਿਹੜਾ ਕੌਣ ਸਾ ਗਾਉਂ ਹੈ ਆਪਕਾ? ਇੱਧਰ ਨੂੰ ਆ ਜਾਓ ਜੀ, ਕਾਹਨੂੰ ਬੀਜ ਤਮਾਸ਼ਾ ਬਣਾ। भाई कौन सा गांव है आपका? डरो मत, घबराओ मत। मुझे ये बताओ आपके संगल कहाँ पर लगता है? संगल नहीं मालूम।
नहीं मालूम।
मम्मी पापा का क्या नाम है?
नहीं मालूम।
ओके ठीक। आपका क्या नाम है भाई? आप डरो मत, आपका क्या नाम है भाई? से ना डरो, मैं अभी खड़ा हूं ना, भाई से मत डरो। इन्होंने आपके साथ गलत किया है ना, इनको सबक सिखाएंगे अभी, ठीक है? आप मुझे ये बताओ संगल कहाँ पर लगाते हैं? जहां पर पशु बांधते हैं ना, वहां पर संगल लगता है ना आपके?
ਆਓ ਚੱਲੀਏ। ਸੰਗਲ ਕਿੱਥੇ ਲੱਗਦਾ ਵੀਰੇ?
ਅਜੋ ਦਿਖਾਣਾ ਬਗ ਜੀ ਬਾਈ ਡੰਗਰਾਂ ਵਾਲੇ ਘਰੇ। ਕੀ ਹਾਲ ਆ ਵੀਰੇ? ਕੀ ਹਾਲ? ਠੀਕ ਹੈ ਵੀਰੇ। ਇਹਨੂੰ ਵੀਰ ਨੂੰ ਇੱਕ ਮਿੰਟ ਪੁੱਛ ਲਓ ਪਹਿਲਾਂ, ਇਹ ਨਾ ਜਾਓ ਵੀਰੇ, ਪਹਿਲਾਂ ਪੁੱਛ ਲਓ ਵੀਰ ਨੂੰ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਆਓ ਤੁਸੀਂ।
ਆਓ ਤੁਸੀਂ ਨਾਲ ਆਓ ਵੀਰੇ, ਦਿਖਾ।
ਪਰ ਇਹ ਭਲਾ ਹੀ ਚੱਕਰ ਹੈ, ਗੁੱਸਾ ਨਾ ਕਰਿਓ, ਇਹ ਤਾਂ ਇੱਥੇ ਆਇਆ ਸੀ ਤੇ ਰੋਟੀ ਪਾਣੀ 2-3 ਮਹੀਨੇ ਹੋਏ ਆ, ਇਹਨੂੰ ਤਾਂ ਕੋਈ ਸੋਝਿਆ ਨਹੀਂ ਹੈਗੀ।
ਨਹੀਂ ਉਹ ਕੋਈ ਗੱਲ ਨਹੀਂ ਵੀਰੇ, ਕੋਈ
ਹਾਂਜੀ ਹਾਂਜੀ, ਨਹੀਂ ਅਸੀਂ ਤਾਂ ਕੰਮ ਆਪ ਕਰਦੇ ਸਾਰੇ
ਕਿੱਥੇ ਦੇ ਨੇ? ਆਜੋ ਮੈਂ ਦਿਖਾਉਣਾ ਤੁਹਾਨੂੰ ਵੀਰੇ। ਬ੍ਰਦਰ, ਤੁਹਾਡਾ ਨਾਮ ਕੀ ਆ ਵੀਰੇ?
ਆਪਣਾ ਹਰਪ੍ਰੀਤ ਹੈ ਜੀ।
ਹਰਪ੍ਰੀਤ ਸਿੰਘ। ਮਰ ਹਰਪ੍ਰੀਤ, ਹਰੀ ਦੀ ਪ੍ਰੀਤ। ਯਾਰ ਹਰੀ ਨਾਲ ਪ੍ਰੀਤ ਕੀ ਕਰੋਗੇ ਤੁਸੀਂ? ਤਾਂ ਇਹਦੇ ਨਾਲ ਪ੍ਰੀਤ ਨਹੀਂ ਕਰ ਰਹੇ। ਹਰਪ੍ਰੀਤ ਮਤਲਬ ਹਰੀ ਦੀ ਪ੍ਰੀਤ। ਹਰੀ ਕਿਹਨੂੰ ਕਹਿੰਦੇ? ਭਗਵਾਨ ਨੂੰ। ਕੀ ਕਰਾਂਗੇ ਭਗਵਾਨ ਨਾਲ ਪ੍ਰੀਤ? ਇਨਸਾਨ ਨੂੰ ਤੁਸੀਂ ਸੰਗਲ ਲਾ ਲਾ ਰੱਖਦੇ ਹੋ।
ਨਹੀਂ ਅਸੀਂ ਤੈਨੂੰ ਇਹਨੂੰ
ਦੇਖਾ, ਆਓ ਦੇਖੋ, ਮੈਂ ਪ੍ਰੂਫ ਦਊਂਗਾ, ਇੱਕ ਮਿੰਟ ਖੜ ਜਾ। ਦੇਖ, ਮੈਂ ਤਾਂ ਤੇਰੇ ਘਰੇ ਆਇਆ ਨਹੀਂ ਉਰੇ ਵੀਰੇ। ਲੈ ਮੈਂ ਤੈਨੂੰ ਪ੍ਰੂਫ ਦਊਂਗਾ। ਆ ਜਾ, ਕਿੱਥੇ ਬੰਨ੍ਹਦੇ ਹੋ ਤੁਸੀਂ? ਆ ਜਾ ਦਿਖਾਵਾਂ। ਲੈ ਆ ਜਾ, ਮੈਂ ਤੈਨੂੰ ਦੱਸਦਾ ਕਿੱਥੇ ਬੰਨ੍ਹਦੇ ਹੋ, ਆ ਜਾ। ਆਓ ਦੇਖ ਮੰਜਾ ਪਿਆ, ਠੀਕ ਹੈ? ਉਰੇ ਡਾਹ ਕੇ ਮੰਜਾ ਇਹਦੇ ਵਿੱਚ ਦੀ, ਇਹਦੇ ਵਿੱਚ ਦੀ ਜਾਂ ਇਹਦੇ ਵਿੱਚ ਦੀ ਜਾਂ ਤੀਜੇ ਵਿੱਚ ਦੀ ਡਾਹ ਕੇ ਉਰੇ ਇੱਕ ਲੱਤ ਬਾਈ ਜੀ ਇਹਦੀ ਬੰਦੇ ਦੀ ਉਰੇ ਬੰਨੀ ਜਾਂਦੀ ਹੈ, ਇੱਕ ਲੱਤ ਉੱਥੇ ਬੰਨੀ ਜਾਂਦੀ, ਨਹੀਂ ਬੰਨੀ ਜਾਂਦੀ। ਦੱਸ ਵੀਰੇ, ਝੂਠਾ ਦੱਸ ਦੇ।
ਉਹ ਤੇ ਗੱਲ ਠੀਕ ਆ, ਪਰ ਇਹ ਭਲਾ ਕੀ ਕਰਦਾ ਜੀ, ਡੰਗਰ ਵੱਢ ਦਿੰਦਾ ਰਾਤ, ਪੌੜੇ ਮਾਰਦਾ।
ਹਾਂ
ਤੇ ਅਸੀਂ ਤੈਨੂੰ ਇਹਨੂੰ ਛੱਡ ਦੇਣਾ ਸੀ।
ਯਾਰ, ਕਮਾਲ ਦੀ
ਅਸੀਂ ਤੈਨੂੰ ਆਖਿਆ ਜਾ ਚੱਲ ਜਾ, ਜਾਂਦਾ ਨਹੀਂ।
ਮਾੜਾ ਜਿਹਾ। ਹਾਂ ਨਾ ਠੀਕ ਆ। ਤੁਸੀਂ ਦੇਖੋ ਸੰਗਤ ਜੀ, ਨਹੀਂ ਮਾਰਦਾ ਯਾਰ, ਝੂਠ ਬੋਲੀ ਜਾਂਦਾ।
ਡੰਗਰਾਂ ਦੇ ਪੌੜੇ ਮਾਰਦਾ ਜੀ ਸਿੱਧੇ ਹੀ।
भाई आपको कहाँ बांधते हैं?
ਸੱਚ ਹੈ ਜੀ, ਤਾਂ ਮਜਬੂਰੀ ਆ
भाई आपको कहाँ संगल कहाँ लगाते हैं आपको बता दो। डरो मत, डरो मत। ਆ ਦੇਖੋ ਸੰਗਤ ਜੀ, ਤੁਸੀਂ ਇਹ ਵੀਰ ਨੇ ਦੱਸਿਆ, ਹੁਣ ਅਸੀਂ ਕੀ ਕਹੀਏ ਇਹ ਜੇ ਪਰਿਵਾਰਾਂ 'ਚ ਯਾਰ ਆ ਕੇ। ਅਸੀਂ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਖੜੇ ਆ ਜੀ, ਪਿੰਡ ਆ ਜਗਤਪੁਰਾ, ਜਗਤਪੁਰਾ ਹੀ ਆ। ਔਰ ਇੱਕ ਹੋਰ ਦੱਸਣਾ ਚਾਹੁੰਦੇ ਆ, ਅੰਮ੍ਰਿਤਸਰ ਤੋਂ 20 ਕਿਲੋਮੀਟਰ ਸਾਈਡ ਤੇ ਔਰ ਬਾਬਾ ਬੁੱਢਾ ਜੀ ਦਾ ਸਥਾਨ ਆ, ਔਰ ਇਹ ਬੀੜ ਬਾਬਾ ਬੁੱਢਾ ਜੀ ਦਾ, ਜਿਹੜਾ ਤੁਸੀਂ ਸਾਰੇ ਜਾਣਦੇ ਹੋ, ਫੇਮਸ ਗੁਰੂ ਘਰ ਆ, ਇਤਿਹਾਸਕ ਗੁਰੂ ਘਰ ਆ। ਉਹਦੇ ਬਿਲਕੁਲ ਨਾਲ ਰਹਿ ਕੇ ਨਹੀਂ ਵੀਰ ਨੂੰ ਅਕਲ ਆ ਰਹੀ ਵੀ ਇੱਕ ਇੱਕ ਇਨਸਾਨ ਨੂੰ ਬੰਨ੍ਹ ਦੇਣਾ। ਬਾਈ ਯਾਰ, ਇਸ ਤਾਂ ਹਿੱਲ ਗਏ ਦੇਖ ਕੇ।
ਭਾਈ ਜੀ। ਭਲਾ ਕੀ ਚੱਕਰ ਹੈ,
ਤੁਸੀਂ ਦੇਖੋ ਇੱਧਰ ਆਪਾਂ ਗੁਰੂਆਂ ਦੀ ਫੋਟੋ ਰੱਖੀ ਆ, ਜਿਹੜੇ ਵੀ ਤੁਸੀਂ ਹਨਾ ਮੰਨਦੇ ਹੋ, ਤੇ ਇੱਕ ਪਾਸੇ ਇਨਸਾਨ ਨੂੰ ਬੰਨ੍ਹਦੇ ਆ। ਯਾਰ ਤੁਹਾਨੂੰ ਹੋ ਕੀ ਗਿਆ ਵੀਰੇ?
ਮਜਬੂਰ ਭਲਾ ਕੀ ਚੱਕਰ ਹੈ, ਅਸੀਂ ਤੇ ਰੱਖਦੇ ਨਹੀਂ ਇਹਨੂੰ, ਬਦੋ ਬਦੀ ਆ ਗਿਆ ਤੇ ਭਲਾ ਕੀ ਚੱਕਰ ਆ।
ਝੂਠ ਬੋਲਦੇ ਹੋ ਤੁਸੀਂ।
ਨਹੀਂ ਸੱਚ ਆ ਇਹ।
ਪਹਿਲਾਂ
ਡੰਗਰਾਂ ਨੂੰ ਘੋੜੇ ਸਿੱਧੇ ਮਾਰ ਕੇ ਵੱਢ ਦਿੰਦਾ ਤਾਂ ਕਰਕੇ ਇਹਦੇ।
ਮੈਂ ਦੋ ਤਿੰਨ ਸਵਾਲ ਕਰਦਾ ਤੁਹਾਨੂੰ, ਯਾਨੀ ਕਿੰਨੇ ਕ ਬੰਦੇ ਵੱਢਤੇ, ਕਿੰਨੇ ਕ ਡੰਗਰ ਵੱਢਤੇ, ਇੱਕ ਤਾਂ ਇਹ ਦੱਸ ਦਿਓ।
ਹਾਂਜੀ ਹਾਂਜੀ, ਇਹਨੇ ਤੁਹਾਨੂੰ ਮੱਝ ਦਾ ਵਿਖਾਉਣਾ, ਆਜੋ।
ਇੱਕ ਮਿੰਟ, ਇੱਕ ਮਿੰਟ, ਚਲਾਕੀਆਂ ਨਾ ਕਰ ਮੇਰਾ ਭਰਾ, ਨਾ ਕਰ ਵੀਰੇ ਪਲੀਜ਼, ਮੈਂ ਤੈਨੂੰ ਬਾਰੀ ਬਾਰੀ ਕਹੀ ਜਾਂਦਾ।
ਮੱਝ ਜਿਹੜੀ ਵੱਢੀ ਨਹੀਂ ਉਹ ਤਾਂ ਗੱਲ
ਦੂਜੀ ਗੱਲ, ਮੈਂ ਤੈਨੂੰ ਦੋ ਤਿੰਨ ਸਵਾਲ ਕਰਦਾ। ਇੱਕ ਤੁਹਾਡੇ ਕੋਲ ਪਹਿਲਾਂ ਜਿਹੜਾ ਬਜ਼ੁਰਗ ਸੀਗਾ, ਮਤਲਬ ਅਸੀਂ ਲੈਣ ਉਹਨੂੰ ਆਉਣਾ ਸੀ, ਮਤਲਬ ਉਹ ਜਦੋਂ ਸੰਗਤ ਜੀ ਨੂੰ ਦੱਸਣਾ ਚਾਹੁੰਦੇ ਆ, ਇਹ ਬੰਦੇ ਪਹਿਲਾਂ ਵੀ ਲਿਆਏ ਤੇ ਫੜ ਕੇ ਇੱਕ, ਜਦੋਂ ਮਤਲਬ ਉਹ ਬੰਦਾ ਤੁਹਾਡੇ ਕੋਲੇ ਤਾਂ ਆਪਣੇ ਸਾਡੇ ਜ਼ਿਲ੍ਹਿਆਂ 'ਚ ਕੋਈ ਨਹੀਂ ਆਉਂਦਾ ਇੱਕਣ
ਹਾਂਜੀ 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 ਹਾਂਜੀ। ਨਹੀਂ ਫੜ ਕੇ ਨਹੀਂ ਲਿਆਏ, ਉਹ ਸਾਡੇ ਘਰੇ ਆਇਆ ਸੀ। ਇਸ ਤਰ੍ਹਾਂ ਤੁਰ ਕੇ ਲੰਘਣ ਡਿਆ ਤੇ ਆਂਦਾ ਸੀ ਰੋਟੀ ਖਵਾ ਦੋ, ਤੇ ਮੁੜ ਕੇ ਕੰਮ ਕਰਨ ਡਿਆ ਪਿਆ।
ਮੁੜ ਕੇ ਮਤਲਬ ਰੋਟੀ ਖਾਣ ਲਈ ਤਾਂ ਤੁਹਾਡੇ ਘਰੇ ਆ ਗਿਆ, ਮੁੜ ਕੇ ਨਿਕਲ ਨਹੀਂ ਦਿੱਤਾ ਫਿਰ।
ਨਹੀਂ ਅਸੀਂ ਆਪੇ ਕੰਮ ਕਰਨ ਡਿਆ ਪਿਆ, ਅਸੀਂ ਨਹੀਂ ਲਾਇਆ ਉਹਨੂੰ, ਆਪੇ ਆਂਦਾ ਮੈਂ ਕੰਮ ਕਰਨਾ।
ਆ ਦੇਖ ਕਿਹੜਾ ਕੋਈ ਭੁੱਖਾ ਬੰਦੇ ਨੇ ਜੇ ਤੈਨੂੰ ਰਾਹਗੀਰੀ ਨੇ ਕਹਿਤਾ ਰੋਟੀ ਖਵਾ ਦੇ, ਤੇ ਉਹਨੇ ਦੇਖਿਆ ਵੀ ਤਾਂ ਹਰਪ੍ਰੀਤ ਹਰੀ ਨਾਲ ਪ੍ਰੀਤ ਆ,
ਹਾਂਜੀ ਆਹ ਗੱਲ। ਹਾਂਜੀ ਨਹੀਂ ਮੈਂ ਉਹਨੂੰ ਲਾਇਆ ਨਹੀਂ ਗਾ ਭਾਜੀ, ਉਹ ਆਪ ਆਇਆ, ਆਂਦਾ ਮੈਂ ਆਪੇ ਕੰਮ ਕਰੂੰਗਾ।
ਠੀਕ ਹੈ। ਤੂੰ ਮੈਨੂੰ ਦੱਸ ਤਾਂ ਸੀ ਆ 20 22 ਸਾਲ ਦੇ, ਇੱਕ ਮਿੰਟ, ਇਹਦੇ 20 ਸਾਲ ਦੇ ਬਾਪੂ ਜੀ,
ਆਇਆ ਕੰਮ ਤੇ ਅਸੀਂ ਕਰਦੇ ਇਹ ਤੇ ਐਵੇਂ ਹੀ ਆ ਚਵਾਰਾ।
ਕੰਮ ਕਰਨ ਦਾ
ਇਹ ਤੋਂ ਕੀ ਕਸੂਰ ਹੋ ਗਿਆ? ਤੁਸੀਂ ਇਹਦੇ ਸੰਗਲ ਲਾਉਨੇ, ਆਹੀ ਡਾਂਗ ਤੁਹਾਡੇ ਹੱਥ 'ਚ ਹੁੰਦੀ ਹੈ।
ਗੱਲ ਇਹਨੂੰ ਪੁੱਛੋ ਕੋਈ, ਇਹਨੂੰ ਕੋਈ ਸੁੱਧ ਬੁੱਧ ਨਹੀਂ ਹੈਗੀ। ਵੇਖ ਲਓ, ਪੁੱਛ ਲਓ।
ਹਾਂਜੀ, ਮਤਲਬ ਤੁਹਾਡਾ ਮਤਲਬ ਕੀ ਬਣਦਾ ਸੰਗਲ ਲਾਉਣ ਦਾ ਜੀ?
ਆਇਆ।
ਤੁਹਾਡਾ ਮਤਲਬ ਕੀ ਬਣਦਾ? ਤੁਸੀਂ ਦੱਸ ਤਾਂ ਦਿਓ ਮੈਨੂੰ।
ਬਾਪੂ ਜੀ, ਉਹਨੂੰ ਸੁੱਧ ਤੁਹਾਨੂੰ ਹੈਗੀ ਸੁੱਧ ਬੁੱਧ?
ਹਾਂ, ਅੱਛਾ ਵੇਖੋ, ਅਸੀਂ ਤੇ ਇਹਨੂੰ ਰੋਟੀ ਪਾਣੀ, ਲੀੜਾ
ਤੁਹਾਨੂੰ ਹੈਗੀ ਹੈ ਜੀ?
ਤੁਸੀਂ ਆਪਣੇ ਮੁੰਡੇ ਨੂੰ
ਮੈਂ ਕਹਿੰਦਾ
ਪਾਣੀ ਦਿੰਦੇ।
ਬੰਨ੍ਹਦੇ ਰੱਖਣਾ।
ਤੁਸੀਂ ਬਾਪੂ ਜੀ, ਤੁਸੀਂ ਹਰਪ੍ਰੀਤ ਤੁਹਾਡਾ ਬੇਟਾ, ਇਹਨੂੰ ਬੰਨ ਦੋਗੇ?
ਸੱਚੀ ਸੱਚੀ ਦੱਸਿਓ।
ਬੰਨਦੇ ਨਹੀਂ ਅਸੀਂ, ਨਹੀਂ ਬੰਨਦੇ ਇਹਨੂੰ, ਨਹੀਂ ਬੰਨਦੇ, ਬੰਨਦੇ ਥੋੜਾ।
ਨਹੀਂ, ਇੱਕ ਮਿੰਟ, ਇੱਕ ਮਿੰਟ, ਮੈਂ ਪ੍ਰੂਫ ਦੇ ਦੇਣਾ, ਫਿਰ ਮੰਨ ਜਾਓਗੇ ਤੁਸੀਂ? ਇਹਨੂੰ ਹਰਪ੍ਰੀਤ ਦੇ ਸੰਗਲ ਲਾ ਦੋਗੇ ਲੱਤ ਨੂੰ? ਇੱਕ ਲੱਤ ਇਹਦੇ ਵਿੱਚ ਦੀ ਕੱਢ ਕੇ ਆ ਸੰਗਲ ਇਹਦੇ ਵਿੱਚ ਦੀ, ਆ ਮੋਰੀ ਜੀ ਵੀ ਦਿਖਾ ਦਿਓ ਸੰਗਤ ਨੂੰ ਇਹਦੇ ਵਿੱਚ ਦੀ, ਔਰ ਇੱਕ ਸੰਗਲ ਲਾਉਂਦੇ ਨੇ ਉੱਥੇ, ਬੰਦਾ ਪਾਸਾ ਨਹੀਂ ਲੈ ਸਕਦਾ। ਤੁਸੀਂ ਕਹਿੰਦੇ ਅਸੀਂ ਇਹਨੂੰ ਰੋਟੀ ਪਾਣੀ ਦਿੰਨੇ ਆ ਜੀ, ਕਿਹੜੀ ਸੇਵਾ ਕਰਦੇ ਹੋ? ਦਿਖਾ ਤਾਂ ਦਿਓ, ਸਾਨੂੰ ਤਾਂ ਦਿਖਾ ਦਿਓ, ਸਾਨੂੰ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਸੇਵਾ। ਲੈ ਸੰਗਤ ਨੂੰ ਦਿਖਾਈ ਮਾੜੇ ਦਾ ਵੀਰੇ, ਆ ਜੁੱਤੇ ਕੱਢੀ, ਜੋੜੇ ਨਿਕਾਲ ਦੋ, ਜੋੜੇ ਨਿਕਾਲ ਦੋ, ਨਿਕਾਲ ਦੋ, ਜੋੜੇ ਨਿਕਾਲਿਓ। ਇੱਧਰ ਆਓ, ਉਰੇ ਆਓ, ਉਰੇ ਆਓ, ਜੋੜੇ ਕੱਢਿਓ ਮਾੜੇ ਜੇ, ਇੱਧਰ ਨੂੰ ਕੱਢੀ, ਜੋੜੇ ਕੱਢੀ ਵੀਰੇ, ਜੋੜੇ ਨਿਕਾਲ ਦੋ, ਨਿਕਾਲ ਦੋ।
इसको निकालो, इसको निकालो।
ਲੈ ਆ ਕਰ ਰਹੇ ਨੇ ਸੇਵਾ। ਆ ਤੁਸੀਂ ਦੇਖਿਓ ਜੀ, ਜਿਹੜੇ ਮਤਲਬ ਜੋੜੇ ਪਾਉਂਦਾ, ਪਹਿਲਾਂ ਤਾਂ ਇਹਦੇ ਦਿਖਾਇਓ ਸੰਗਤ ਨੂੰ ਮਾਰ ਕੇ। ਆ ਦੇਖਿਓ, ਬਾਪੂ ਕਹਿੰਦਾ ਮੈਂ ਸੇਵਾ ਕਰਦਾ ਜੀ, ਤੇ ਹਰਪ੍ਰੀਤ ਜੀ ਦੀ ਹਰੀ ਨਾਲ ਪ੍ਰੀਤ ਆ, ਉਹਨੇ ਇਨਸਾਨ ਬੰਨ ਰੱਖਿਆ ਤੁਹਾਡੇ ਸਾਹਮਣੇ ਆ। ਲਿਆ ਦਿਖਾਇਓ ਇਨਸਾਨ ਦੀ ਆ ਸੇਵਾ। ਇਹਨੂੰ ਮੈਨੂੰ ਲੱਗਦਾ ਨਹਾਤੇ ਨੂੰ ਰਾਤ ਨੂੰ 11 ਵਜੇ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਬਾਈ ਜੀ, ਮਤਲਬ ਰਾਤ 11 ਵਜੇ ਨੂੰ ਰੋਟੀ ਖਾਣੀ ਨਸੀਬ ਨਹੀਂ ਹੁੰਦੀ, ਮੈਂ ਇਹ ਵੀ ਪ੍ਰੂਫ ਦੇ ਦੂੰਗਾ। ਹੈਂ ਸੱਚੋਂ ਇੱਥੋਂ ਹੀ ਚੱਕਦੇ ਹੁੰਦੇ ਨੇ।
ਆ ਬਿਸਤਰਾ ਆ ਪਿਆ ਜੀ ਬਿਸਤਰਾ।
ਕਿੱਥੇ ਆ? ਇੱਕ ਦੋ ਹੋਰ ਨੇ, ਇੱਕ ਨਹੀਂ ਦੋ ਤਿੰਨ ਨੇ, ਇੱਕ ਨਹੀਂ ਹੈਗਾ, ਇੱਕ ਹੋਰ ਆ ਲਾਲ ਜਾ, ਇੱਕ ਹੋਰ ਆ ਇੱਥੇ ਹੀ ਹੋਊਗਾ ਕਿਤੇ। ਆਹ ਮੰਜਾ ਤੁਹਾਡੇ ਸਾਹਮਣੇ ਇੱਧਰਲੇ ਪਾਸੇ ਹੋਊਗਾ, ਲੈ ਨਾ ਹੈ ਨਹੀਂ ਉਰੇ। ਲੈ ਤੁਸੀਂ ਇੱਕ ਗੱਲ ਦੇਖੋ ਸੰਗਤ ਜੀ, ਆ ਤਾਂ ਮੈਨੂੰ ਪਤਾ ਕਲੀਅਰ ਆ ਵੀ ਆ ਤਾਂ ਇਹਦੇ 'ਚ ਪੈਂਦਾ ਇਹ ਵੀਰ, ਇਹਦੇ 'ਚ ਪੈ ਜੂ, ਪਾ ਦੂਗਾ ਬਾਪੂ ਆਪਦੇ ਬੇਟੇ ਨੂੰ। ਕਮਾਲ ਕਰਤੀ ਯਾਰ ਇਹਨਾਂ ਲੋਕਾਂ ਨੇ, ਇਸ ਤਾਂ ਹਿੱਲ ਜਾਣੇ ਦੇਖ ਕੇ। ਬਾਈ ਤੁਸੀਂ ਇਹ ਦੇਖੋ ਸੰਗਤ ਜੀ, ਮਤਲਬ ਇਹ 20-22 ਸਾਲ ਦਾ, ਚਾਹੇ ਇਹ ਹਰਿਆਣਵੀ ਆ, ਚਾਹੇ ਇਹ ਬਿਹਾਰੀ ਆ, ਚਾਹੇ ਯੂਪੀ ਦਾ, ਕਿਸੇ ਮਾਂ ਦਾ ਤਾਂ ਪੁੱਤ ਆ ਨਾ, ਕੋਈ ਕਿਤੇ ਹੋਰ ਤਾਂ ਕਿਤੇ ਲੋਹੇ ਦਾ ਤਾਂ ਬਣਿਆ ਨਹੀਂ ਹੋਇਆ। ਤੁਸੀਂ ਤੁਹਾਡੇ ਸਾਹਮਣੇ ਆ ਵੀ ਕਿਸੇ ਮਾਂ ਦਾ ਪੁੱਤ ਆ, ਤੇ ਮੈਂ ਕਹਿੰਦਾ ਹੱਦ ਕਰਤੀ ਬਜ਼ੁਰਗਾਂ ਨੇ, ਹਜੇ ਕਹਿੰਦੇ ਸੀ ਇਹਨੂੰ ਸੇਵਾ ਕਰਦੇ ਆ। ਬਾਪੂ ਜੀ ਮੇਰੇ ਸਵਾਲ ਨੇ ਦੋ ਤਿੰਨ, ਪਹਿਲਾਂ ਸਵਾਲਾਂ ਦੇ ਉੱਤਰ ਦਿਓ, ਬਾਕੀ ਗੱਲ ਬਾਅਦ ਚੋਂ ਕਰਦੇ ਆ। ਤੁਸੀਂ ਮਤਲਬ ਇਹਦੇ ਸੰਗਲ ਕਾਹਤੋਂ ਲਾਉਂਦੇ ਹੋ?
ਕਿੱਥੇ ਲਾਇਆ ਵੇਖੋ ਸੰਗਲ, ਕਿੱਥੇ ਲੱਗਾ?
ਹਜੇ ਵੀ ਤੁਸੀਂ ਚਲਾਕੀਆਂ ਕਰਦੇ ਹੋ ਜੀ, ਹਜੇ ਵੀ ਤੁਸੀਂ ਚਲਾਕੀਆਂ,
ਮੈਂ ਦੱਸੀ ਗੱਲ ਡੰਗਰਾਂ ਨੂੰ ਵੜਦਾ, ਕੀ ਕਰੀਏ ਫਿਰ? ਅਸੀਂ ਤਾਂ ਘੱਲਦੇ ਆ ਤੇ ਜਾਂਦਾ ਨਹੀਂ।
ਹਜੇ ਵੀ ਚਲਾਕੀਆਂ ਕਰ।
ਜਿਹੜੇ ਮੰਦ ਬੁੱਧੀ ਨੂੰ ਕੀ ਕਰ ਲਓਗੇ?
ਅਸੀਂ ਤਾਂ ਚੱਲ ਜਾ।
ਮੰਦ ਬੁੱਧੀ ਉਹਨੂੰ ਕੀ ਕਰ ਲਓਗੇ?
ਤੁਸੀਂ ਫੜਿਆ ਕਾਹਤੋਂ?
ਉਹ ਨੀ ਗੱਲ ਕੋਈ,
ਮੇਰੇ ਬਾਰੇ
ਤੁਸੀਂ ਘਰੇ ਕਾਹਤੋਂ?
ਫੜਿਆ ਨਹੀਂ ਆ, ਆਪੇ ਘਰ ਆਇਆ, ਦੂਜਾ ਵੀ ਆਪੇ ਆਇਆ।
ਹਾਂ ਕਿਵੇਂ ਆ ਗਿਆ ਸਾਡੇ ਯਾਰ ਜਲੰਧਰ ਤੋਂ ਪਰਾਂ ਪਰਾਂ ਕਿਸੇ ਏਰੀਆ ਦੇ ਵਿੱਚ ਆਪੇ ਨਹੀਂ ਆਉਂਦਾ। ਕਰੀ ਢੇਰੀ, ਆਹੀ ਕੱਪੜੇ ਨੇ ਆਹ ਲਾਲ ਜੀ ਦੇ, ਮੈਂ ਤੈਨੂੰ ਕਹਿ ਤਾਂ ਰਿਹਾ ਲਾਲ ਕਰ ਲੈ, ਉਰੀ ਕਰ ਲੈ ਢੇਰ ਥੱਲੇ, ਕੋਈ ਨਾ ਉਹ ਵੀ ਤਾਂ ਇੱਥੇ ਹੀ ਰਹਿੰਦੇ ਨੇ। ਲਓ ਆਹ ਕੱਪੜੇ ਨੇ ਸਾਡੇ ਭਰਾ ਦੇ, ਇਹਨਾਂ 'ਚ ਪੈਂਦਾ ਇਹ, ਜੇ ਨਹੀਂ ਪੈਂਦਾ ਤਾਂ ਦੱਸ ਦਿਓ ਮੈਨੂੰ। ਘੰਟਾ ਅਸੀਂ ਲੇਟ ਹੋ ਗਏ, ਅਸੀਂ ਰਾਤ ਦੇ 12 ਵਜੇ ਦੇ ਚੱਲੇ ਵੇ ਹਾਂ, ਅਸੀਂ ਤੁਹਾਡਾ ਆ ਕੇ ਉਰੇ ਆਪ ਸੰਗਲ ਖਲਾਉਂਦੇ, ਅਸੀਂ ਉਹ ਘੰਟਾ ਲੇਟ ਹੋ ਗਏ, ਤੁਹਾਡਾ ਆਪ ਆ ਕੇ ਖੋਲਦੇ ਉਰੇ ਸੰਗਲ ਵੀ ਲਿਆ ਬਾਪੂ ਦਹੀਂ ਚਾਬੀ ਕਿਰਾਂ ਕਿੱਥੇ ਆ।
ਆ ਗੋਹੇ ਨਾਲ ਲਿਬੜੇ ਪਏ ਨੇ ਲਾਲ ਪਾਣੀ।
भाई कहाँ सोते हो आप? है भाई, आपकी मदद करने के लिए आए हैं, आप डरो मत, आपकी मदद करने के लिए।
ਬੋਲੋ ਭਈਆ, ਮੇਰੇ
धड़कन बढ़ गई देख बंदे दी, डर गया बंदा इन्ने बंदे। आप डरो मत। आपका नाम क्या है भाई? आपका नाम क्या है? डरो मत, नाम क्या है आपका? पंजाबी है कि बिहारी है ये?
ਇਹ ਪਤਾ ਹੀ ਨਹੀਂ ਕੋਈ ਸਾਨੂੰ ਤੇ ਇਹਦੇ ਇੱਥੇ ਆਏ।
ਨਹੀਂ, ਤੂੰ ਹਿੰਦੀ ਬੋਲਦਾ ਕਿ ਪੰਜਾਬੀ ਬੋਲਦਾ?
ਬੋਲਦਾ ਤਾਂ ਹਿੰਦੀ ਆ ਉਤਰਾ।
ਕੋਈ ਗੱਲ ਨਹੀਂ।
ਵਾਹ ਓ ਮੇਰੇ। ਅੱਛਾ, ਤੇ ਤੁਹਾਡੇ ਕੋਲ ਬਾਪੂ, ਪਹਿਲਾਂ ਤੁਸੀਂ ਇੱਕ ਮਿੰਟ ਵੀਰੇ, ਬਾਪੂ ਲਾਉਂਦਾ ਸੰਗਲਾ। ਹਾਂਜੀ ਬਾਪੂ ਜੀ, ਤੁਸੀਂ ਇਹਦੇ ਲਾ ਦੋਗੇ ਸੰਗਲ?
ਮੈਂ ਨਾ ਸੰਗਲ ਕਿੱਥੇ ਲੱਗਦਾ ਐਵੇਂ ਕਰੀ ਜਾਂ।
ਉਹ ਯਾਰ ਫੇਰ ਨਹੀਂ ਮੰਨ ਰਿਹਾ ਬੰਦਾ ਯਾਰ, ਕਮਾਲ ਕਰਤੀ ਤੁਸੀਂ ਤਾਂ ਜੀ।
ਪ੍ਰੂਫ ਹੈਗਾ ਜੀ, ਥਾਣੇ ਰਪਟ ਲਿਖਾ ਦਈਏ ਅਸੀਂ ਚੱਕ।
ਵਾਹ, ਕਮਾਲ ਕਰੀ ਜਾਂਦੇ, ਉਹਨਾਂ ਕੋਲ ਪ੍ਰੋਪਰ ਉਹ ਨੇ ਸਾਰੇ
ਫੇਰ ਮੰਨ ਜਾਓਗੇ ਜੀ?
ਸਾਡੇ ਕੋਲ ਪ੍ਰੂਫ ਨੇ।
ਪ੍ਰੂਫ ਤੋਂ ਬਿਨਾਂ ਨਹੀਂ ਆਉਂਦੇ ਐਵੇਂ।
ਬਗੈਰ ਕਿਵੇਂ ਆਪਾਂ ਤੂੰ ਪਿੱਲਰ ਦੇ ਵਿੱਚ ਗਲੀ 'ਚ
ਅਸੀਂ ਇੰਨੀ ਦੂਰੋਂ ਪਟਿਆਲੇ ਤੋਂ ਹੀ ਥੋੜੀ ਆ ਗਏ ਜੀ।
ਕਮਾਲ ਕਰੀ ਜਾਂਦੇ ਹੋ। ਬਾਈ ਨੂੰ ਸਾਰਾ ਪਤਾ, ਬਾਈ ਦੇਖਦਾ ਹੋਊਗਾ ਬਾਈ ਤੇਰੀ ਵੀਡੀਓਆਂ, ਬਾਈ ਨੂੰ ਪਤਾ ਹੋਊਗਾ ਸਾਰਾ ਜੀ, ਬਾਈ ਨੂੰ ਪੱਕਾ ਪਤਾ ਹੋਊ ਹਰਪ੍ਰੀਤ ਬਾਈ ਨੂੰ।
ਤੁਹਾਨੂੰ ਬਾਹਰੇ ਦੱਸਿਆ ਨਾ।
ਨਹੀਂ ਉਹ ਬਾਈ ਜੀ, ਅਸੀਂ ਤੁਹਾਨੂੰ ਸੱਚੀ ਦੱਸਣਾ, 3 ਮਹੀਨੇ ਹੋ ਗਏ ਆ ਮੈਨੂੰ ਜ਼ਿਆਦਾ ਚਿਰ ਨਹੀਂ ਹੋਇਆ।
ਨਹੀਂ, ਸੰਗਲ ਲਾਉਂਦੇ ਨੂੰ ਕਿੰਨੇ ਮਹੀਨੇ ਹੋ ਗਏ?
ਵੀਰੇ ਪਹਿਲਾਂ ਵੀ ਬੰਦਾ ਸੀਗਾ, ਉਹ ਤਾਂ ਗੱਲ ਝੂਠੀ ਨਹੀਂ।
ਨਹੀਂ, ਆਏ ਨੂੰ ਮੈਨੂੰ ਇਹ ਤੇ।
ਸੰਗਲ ਲਾਉਂਦੇ ਨੂੰ ਕਿੰਨੇ ਮਹੀਨੇ ਹੋ ਗਏ?